ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਅਸੀਂ ਸ਼ਾਮ ਦੇ ਸਮੇਂ ਦੇ ਵਿੱਚ ਪਰਮੇਸ਼ਰ ਦੀ ਪਾਕ ਪਵਿੱਤਰ ਹਜ਼ੂਰੀ ਵਿੱਚ ਇਕੱਠੇ ਹੋਏ ਹਾਂ। ਧੰਨਵਾਦ ਕਰਦੇ ਉਸ ਮਹਾਨ ਖੁਦਾਵੰਦ ਦਾ, ਜਿਨੇ ਅੱਜ ਦਾ ਇਹ ਸੁੰਦਰ ਸਮਾਂ ਸਾਡੇ ਲਈ ਠਹਿਰਾਇਆ। ਪੂਰਾ ਦਿਨ ਉਸਨੇ ਸਾਨੂੰ ਸੰਭਾਲ ਕੇ ਰੱਖਿਆ ਔਰ ਅੱਜ ਦੀ ਸੁੰਦਰ ਸ਼ਾਮ ਸਾਡੀਆਂ ਜ਼ਿੰਦਗੀਆਂ 'ਚ ਲੈ ਕੇ ਆਂਦੀ। ਸ਼ੁਕਰ ਕਰਦੇ ਉਸ ਖੁਦਾਵੰਦ ਦਾ ਜੋ ਰੋਜ਼ ਦਿਹਾੜੇ ਸਾਡੇ ਪਾਪਾਂ ਨੂੰ ਉਠਾਉਂਦਾ ਆ ਅਤੇ ਹਰ ਰੋਜ਼ ਸਾਡੇ ਲਈ ਆਪਣੇ ਵਚਨ ਦੇ ਦੁਆਰਾ ਇੱਕ ਸੱਚੀ ਸਹਾਇਤਾ ਨੂੰ ਭੇਜਦਾ ਆ। ਅੱਜ ਅਸੀਂ ਸਵੇਰ ਦੇ ਵਚਨ ਤੋਂ ਲੈ ਕੇ ਹੁਣ ਤੱਕ ਜਾਣਿਆ ਕਿ ਖੁਦਾ ਧਰਮੀਆਂ ਨੂੰ ਕਿਸ ਤਰ੍ਹਾਂ ਪ੍ਰਤੀਫਲ ਦੇਵੇਗਾ, ਔਰ ਅਸੀਂ ਜਾਣਿਆ ਕਿ ਪਰਮੇਸ਼ਰ ਧਰਮੀਆਂ ਨੂੰ ਸਵਰਗ ਦੇ ਰਾਜ ਲਈ ਤਿਆਰ ਕਰੇਗਾ ਔਰ ਧਰਤੀ ਦੀਆਂ ਸਾਰੀਆਂ ਆਸ਼ੀਸ਼ਾਂ ਦੇਵੇਗਾ। ਫਿਰ ਉਸ ਤੋਂ ਬਾਅਦ ਇੱਕ ਸਵਾਲ ਆਉਂਦਾ ਹੈ ਕਿ ਜਦੋਂ ਅਸੀਂ ਖੁਦਾ ਦੇ ਵਿੱਚ ਇੱਕ ਧਰਮੀ ਪੁਰਖ ਠਹਿਰਾ ਦਿੱਤੇ ਜਾਂਦੇ ਹਾਂ, ਅਸੀਂ ਦੇਖਦੇ ਹਾਂ ਜਦੋਂ ਅਸੀਂ ਧਾਰਮਿਕਤਾ ਦੇ ਵਿੱਚ ਚੱਲਦੇ ਹਾਂ ਤਾਂ ਸਾਡੇ ਉੱਤੇ ਬਹੁਤ ਸਾਰੇ ਪਰਤਿਆਵੇ ਆਉਂਦੇ ਆ, ਬਹੁਤ ਸਾਰੀਆਂ ਪ੍ਰੀਖਿਆਵਾਂ ਆਉਂਦੀਆਂ। ਕਦੇ ਕਿੱਧਰੋਂ ਪਰਖੇ ਜਾਂਦੇ ਹਾਂ ਅਸੀਂ, ਕਦੇ ਕਿੱਥੋਂ ਪਰਖੇ ਜਾਂਦੇ ਹਾਂ। ਸਾਡੇ ਤੇ ਪ੍ਰੋਬਲਮ ਤੇ ਪ੍ਰੋਬਲਮ, ਮੁਸੀਬਤ ਤੇ ਮੁਸੀਬਤ ਪੈਂਦੀਆਂ ਨੇ। ਸੋ ਅਗਰ ਅਸੀਂ ਖੁਦਾ ਦੀ ਨਿਗਾਹ 'ਚ ਧਰਮੀ ਠਹਿਰੇ ਜਾਂਦੇ ਹਾਂ, ਅਸੀਂ ਸੁਰਗ ਲਈ ਤਿਆਰ ਹੋ ਜਾਂਦੇ ਹਾਂ। ਉਸ ਤੋਂ ਬਾਅਦ ਖੁਦਾ ਸਾਨੂੰ ਧਰਤੀ ਦੀਆਂ ਬਰਕਤਾਂ ਦੇ ਦਿੰਦਾ। ਤਾਂ ਕੀ ਸਾਡੇ ਦੁੱਖ, ਮੁਸੀਬਤ, ਪਰੇਸ਼ਾਨੀਆਂ ਅਤੇ ਪਰਤਿਆਵਿਆਂ ਦਾ ਅੰਤ ਹੋਵੇਗਾ ਜਦ ਅਸੀਂ ਖੁਦਾ ਦੀ ਨਿਗਾਹ ਵਿੱਚ ਧਰਮੀ ਬਣ ਗਏ, ਜਦੋਂ ਅਸੀਂ ਸਹੀ ਮਾਇਨਿਆਂ ਦੇ ਵਿੱਚ ਮਸੀਹ ਯਿਸੂ ਦੀ ਤਰ੍ਹਾਂ ਪਵਿੱਤਰ ਪੁਰਖ ਹੋ ਗਏ ਅਤੇ ਖੁਦਾ ਨੂੰ ਪਸੰਦ ਆਉਣ ਵਾਲੇ ਹੋ ਗਏ, ਤਾਂ ਕੀ ਸਾਡੇ ਪਰਤਿਆਵਿਆਂ ਦਾ ਅੰਤ ਹੋਵੇਗਾ? ਤਾਂ ਉਹ ਜਾਣਨ ਦੇ ਲਈ ਅਸੀਂ ਪਾਕ ਵਚਨ ਚੋਂ ਪੜ੍ਹਦੇ ਹਾਂ ਅਯੂਬ 42 ਉਹਦੀ 10 ਤੋਂ ਲੈ ਕੇ 12 ਨੰਬਰ ਆਇਤ ਤੱਕ। ਤਦ ਅਯੂਬ ਆਪਣੇ ਮਿੱਤਰਾਂ ਲਈ ਪ੍ਰਾਰਥਨਾ ਕਰ ਚੁੱਕਿਆ। ਤਦ ਯਹੋਵਾ ਨੇ ਅਯੂਬ ਦੇ ਦੁੱਖਾਂ ਨੂੰ ਦੂਰ ਕਰ ਦਿੱਤਾ ਅਤੇ ਜੋ ਕੁਝ ਅਯੂਬ ਦੇ ਕੋਲ ਸੀ ਉਸ ਦਾ ਦੁੱਗਣਾ ਯਹੋਵਾ ਨੇ ਉਸ ਨੂੰ ਦੇ ਦਿੱਤਾ। ਤਦ ਯਹੋਵਾ ਉਸ ਦੇ ਸਾਰੇ ਭਰਾ, ਸਾਰੀਆਂ ਭੈਣਾਂ ਅਤੇ ਉਹਦੇ ਸਾਰੇ ਜਾਣ ਪਛਾਣ ਵਾਲੇ ਉਸ ਦੇ ਕੋਲ ਆਏ ਅਤੇ ਉਹਨਾਂ ਨੇ ਉਸ ਦੇ ਨਾਲ ਉਸ ਦੇ ਘਰ ਵਿੱਚ ਭੋਜਨ ਕੀਤਾ ਅਤੇ ਉਸ ਸਾਰੀ ਬੁਰਾਈ ਦੇ ਕਾਰਨ ਜਿਹੜੀ ਯਹੋਵਾ ਨੇ ਉਸ ਉੱਤੇ ਆਉਣ ਦਿੱਤੀ ਸੀ, ਅਫਸੋਸ ਕੀਤਾ ਅਤੇ ਉਸ ਨੂੰ ਤਸੱਲੀ ਦਿੱਤੀ। ਅਤੇ ਹਰੇਕ ਨੇ ਉਹਨੂੰ ਇੱਕ ਇੱਕ ਚਾਂਦੀ ਦਾ ਸਿੱਕਾ ਅਤੇ ਇੱਕ ਇੱਕ ਸੋਨੇ ਦੀ ਅੰਗੂਠੀ ਦਿੱਤੀ। ਯਹੋਵਾ ਨੇ ਅਯੂਬ ਦੀ ਪਿਛਲੇ ਦਿਨਾਂ ਵਿੱਚ ਉਸ ਦੇ ਪਹਿਲੇ ਦਿਨਾਂ ਨਾਲੋਂ ਵੱਧ ਬਰਕਤ ਦਿੱਤੀ। ਹਾਲੇਲੂਇਆ। ਹੁਣ ਅੱਜ ਦਾ ਇਹ ਵਚਨ ਸਾਨੂੰ ਦੱਸਦਾ ਆ, ਅਸੀਂ ਅਯੂਬ ਦੀ ਕਹਾਣੀ ਬਾਰੇ ਸਾਰੇ ਬਹੁਤ ਅੱਛੀ ਤਰੀਕੇ ਨਾਲ ਜਾਣਦੇ ਹਾਂ ਵੀ ਅਯੂਬ ਦੇ ਉੱਤੇ ਕਿਸ ਤਰ੍ਹਾਂ ਪ੍ਰੀਖਿਆ ਆਈ, ਕਿਸ ਤਰ੍ਹਾਂ ਸ਼ੈਤਾਨ ਨੇ ਪਰਮੇਸ਼ਰ ਨੂੰ ਚੈਲੰਜ ਕੀਤਾ ਅਯੂਬ ਦਾ ਨਾਮ ਲੈ ਕੇ ਕਿ ਇਹ ਕੌਣ ਹੈਗਾ ਆ, ਕੀ ਇਹ ਤੇਰੇ ਸਾਹਮਣੇ ਖੜਾ ਰਹਿ ਸਕਦਾ ਆ, ਕੀ ਇਹ ਵਾਕਈ ਤੇਰਾ ਧਰਮੀ ਪੁਰਖ ਆ? ਅਗਰ ਤੂੰ ਇੱਥੋਂ ਸਭ ਕੁਝ ਖੋਹ ਲੇਗਾ ਤਾਂ ਇਹ ਤੇਰਾ ਧਰਮੀ ਪੁਰਖ ਨਹੀਂ ਰਹੂਗਾ। ਸੋ ਜਦ ਪਰਮੇਸ਼ਰ ਨੂੰ ਇਸ ਗੱਲ ਦਾ ਚੈਲੰਜ ਕੀਤਾ ਗਿਆ ਤਾਂ ਪਰਮੇਸ਼ਰ ਨੇ ਅਯੂਬ ਦੇ ਬਾਰੇ ਪੂਰੀ ਤਸੱਲੀ ਨਾਲ ਕਿਹਾ ਕਿ ਇਹ ਮੇਰਾ ਧਰਮੀ ਪੁਰਖ ਆ ਔਰ ਮੈਂ ਜਾਣਦਾ ਕਿ ਮੇਰਾ ਅੱਛਾ ਤੇ ਸੱਚਾ ਧਰਮੀ ਪੁਰਖ ਆ, ਚਾਹੇ ਕੋਈ ਵੀ ਹਾਲਾਤ ਹੋ ਜਾਣ, ਇਹ ਮੈਨੂੰ ਛੱਡੇਗਾ ਨਹੀਂ। ਤਾਂ ਸ਼ੈਤਾਨ ਨੇ ਉਹਨੂੰ ਕਿਹਾ ਕਿ ਉਹਦੇ ਕੋਲੇ ਬਹੁਤ ਬਹੁਤ ਸਾਰਾ ਧਨ ਆ, ਬਹੁਤ ਸਾਰੇ ਧੀਆਂ ਪੁੱਤਰ ਆ, ਬਹੁਤ ਸਾਰੀ ਉਹਦੇ ਕੋਲੇ ਦੌਲਤ ਆ, ਮਤਲਬ ਜਾਨਵਰਾਂ ਦੇ ਰੂਪ ਦੇ ਵਿੱਚ, ਸਿੱਕਿਆਂ ਦੇ ਰੂਪ ਦੇ ਵਿੱਚ, ਘਰ ਦੇ ਰੂਪ ਦੇ ਵਿੱਚ, ਅੱਛੇ ਕਾਰੋਬਾਰ ਦੇ ਰੂਪ 'ਚ, ਅੱਛੇ ਪਰਿਵਾਰ ਦੇ ਰੂਪ ਦੇ ਵਿੱਚ ਉਹਦੇ ਕੋਲ ਇੱਕ ਬਹੁਤ ਅੱਛੀ ਦੌਲਤ ਆ।
ਔਰ ਤੂੰ ਉਹਨੂੰ ਇੰਨੀ ਸਾਰੀ ਦੌਲਤ ਦੇ ਰੱਖੀ ਆ, ਇਸੇ ਕਰਕੇ ਹੀ ਉਹ ਤੇਰੇ ਨਾਲ ਵਫਾਦਾਰੀ ਕਰਦਾ ਹੈ। ਪਰ ਯਹੋਵਾ ਪਰਮੇਸ਼ਰ ਧਰਮੀ ਨੂੰ ਪਰਖਣ ਦੇ ਲਈ ਅੱਛੀ ਪਰਖ ਰੱਖਦਾ ਆ, ਉਹਦੀ ਅੱਖ ਧੋਖਾ ਨਹੀਂ ਖਾਂਦੀ। ਉਸੇ ਤਰ੍ਹਾਂ ਅਗਰ ਅਸੀਂ ਚਾਹੁੰਦੇ ਹਾਂ ਵੀ ਅਸੀਂ ਧਰਮੀ ਬਣੀਏ, ਤਾਂ ਭਾਵੇਂ ਲੱਖ ਲੋਕ ਖੜ੍ਹੇ ਹੋ ਕੇ ਸਾਡੀ ਹਾਮੀ ਭਰਨ ਵੀ ਇਹ ਬੰਦਾ ਪੂਰਾ ਧਰਮੀ ਆ, ਪਰ ਜਦ ਤੱਕ ਸਾਡੀ ਪਰਖ ਪਰਮੇਸ਼ਰ ਨਹੀਂ ਨਾ ਕਰਦਾ ਕਿ ਅਸੀਂ ਧਰਮੀ ਹੈਗੇ ਆ, ਓਨੀ ਦੇਰ ਸਾਨੂੰ ਕੋਈ ਧਰਮੀ ਠਹਿਰਾ ਵੀ ਨਹੀਂ ਸਕਦਾ ਤੇ ਅਸੀਂ ਧਾਰਮਿਕਤਾ ਦਾ ਫਲ ਲੈ ਵੀ ਨਹੀਂ ਸਕਦੇ। ਕਿਉਂਕਿ ਸਵਰਗ ਰਾਜ 'ਚ ਵੋਟਾਂ ਨਹੀਂ ਪੈਣੀਆਂ ਵੀ ਆਹ ਜ਼ਿਆਦਾ ਪ੍ਰਾਰਥਨਾ ਕਰਦਾ ਸੀ, ਇਹਦੇ ਕੋਲੇ ਜ਼ਿਆਦਾ ਲੋਕ ਸੀਗੇ, ਇਹਨੂੰ ਸਵਰਗ ਦਾ ਰਾਜ ਮਿਲਣਾ ਚਾਹੀਦਾ ਆ। ਉੱਥੇ ਪਰਮੇਸ਼ਰ ਨੇ ਕਿਸੇ ਦਾ ਓਪੀਨੀਅਨ ਨਹੀਂ ਪੁੱਛਣਾ ਵੀ ਤੁਸੀਂ ਦੱਸੋ ਕੀ ਕਹਿੰਦੇ ਆ, ਕਿਹਨੂੰ ਲੈ ਕੇ ਜਾਇਆ ਜਾਵੇ ਸਵਰਗ 'ਚ। ਉੱਥੇ ਖੁਦਾ ਆਪ ਨਿਆਂ ਕਰੂਗਾ, ਕਿਉਂਕਿ ਉਹ ਜਾਣਦਾ ਆ। ਈਵਨ ਕਿ ਅਸੀਂ ਲੋਕਾਂ ਸਾਹਮਣੇ ਦਿਖਾਵਾ ਕਰ ਲਾਂਗੇ, ਅਸੀਂ ਸਭ ਦੇ ਸਾਹਮਣੇ ਨਿੱਖਰ ਪੁੱਖਰ ਕੇ ਬਹਿ ਜਾਵਾਂਗੇ, ਅੱਛੀਆਂ ਮਿੱਠੀਆਂ ਚੋਖੀਆਂ ਗੱਲਾਂ ਕਰ ਲਾਂਗੇ, ਬਾਅਦ ਵਿੱਚ ਪਤਾ ਲੱਗੇ ਸਭ ਤੋਂ ਜ਼ਿਆਦਾ ਨਰਕ ਹੀ ਸਾਡੀ ਜ਼ਿੰਦਗੀ 'ਚ ਪਿਆ। ਅਸੀਂ ਲੋਕਾਂ ਦੇ ਸਾਹਮਣੇ ਚੰਗੇ ਧਰਮੀ ਬਣੀਏ, ਜਦ ਪਰਮੇਸ਼ਰ ਸਾਨੂੰ ਨਰਕ 'ਚ ਲੈ ਕੇ ਜਾਵੇ ਤਾਂ ਲੋਕ ਕਹੇ, ਪਰਮੇਸ਼ਰ ਨੇ ਪਤਾ ਨਹੀਂ ਕੀ ਸੋਚਿਆ, ਇਹ ਤਾਂ ਇੰਨਾ ਵਧੀਆ ਸੀਗਾ। ਅਸਲ 'ਚ ਪਰਮੇਸ਼ਰ ਨੇ ਉਹ ਦੇਖਿਆ ਜਿਹੜਾ ਕਿਸੇ ਮਨੁੱਖ ਦੀ ਅੱਖ ਨਹੀਂ ਵੇਖ ਸਕਦੀ ਸੀ। ਉਸੇ ਤਰ੍ਹਾਂ ਜਿਹੜਾ ਸ਼ੈਤਾਨ ਸੀਗਾ ਨਾ, ਉਹਨੂੰ ਅਯੂਬ ਦੀ ਧਨ ਦੌਲਤ ਦਿਖਦੀ ਸੀ ਕਿ ਸ਼ਾਇਦ ਇਹ ਧਨ ਦੌਲਤ ਕਰਕੇ ਧਰਮੀ ਆ। ਪਰ ਜਿਹੜਾ ਯਹੋਵਾ ਪਰਮੇਸ਼ਰ ਹੈ ਨਾ, ਉਹਦੀ ਅੱਖ ਅੱਛੇ ਤਰੀਕੇ ਨਾਲ ਜਾਣਦੀ ਸੀ ਕਿ ਅਯੂਬ ਧਰਮੀ ਕਿਉਂ ਆ, ਕਿਉਂਕਿ ਉਹਦੇ ਅੰਦਰ ਖੁਦਾ ਦਾ ਭੈ ਸੀ, ਖੁਦਾ ਦਾ ਪ੍ਰੇਮ ਸੀ ਅਤੇ ਉਹ ਸੱਚਮੁੱਚ ਪਰਮੇਸ਼ਰ ਦੇ ਲਈ ਇੱਕ ਅੱਛੀ ਵਫਾਦਾਰੀ ਰੱਖਦਾ ਸੀਗਾ। ਉਹ ਦਿਖਾਵੇ ਦੇ ਲਈ ਨਹੀਂ, ਇਸ ਲਈ ਨਹੀਂ ਕਿ ਉਹਦੇ ਕੋਲੇ ਬਹੁਤ ਸਾਰਾ ਧਨ ਦੌਲਤ ਸੀ, ਖੁਦਾ ਨੇ ਉਹਨੂੰ ਦਿੱਤਾ ਹੋਇਆ ਸੀ, ਪਰ ਉਹ ਦਿਲ ਤੋਂ ਪਰਮੇਸ਼ਰ ਨੂੰ ਚਾਹੁੰਦਾ ਸੀ ਤੇ ਦਿਲ ਤੋਂ ਖੁਦਾ ਨੂੰ ਮੰਨਦਾ ਸੀ। ਹੁਣ ਸਾਡੇ ਵਿੱਚੋਂ ਐਸੇ ਬਹੁਤ ਸਾਰੇ ਲੋਕ ਹੋਣਗੇ ਜਿਹੜੇ ਆਪਣੇ ਆਪ ਨੂੰ ਕਹਿਣਗੇ, ਮੈਂ ਫਾਸਟਿੰਗ ਕਰਦਾ, ਮੈਂ ਧਰਮੀ ਹਾਂ, ਮੈਂ ਸਾਰੀਆਂ ਪ੍ਰਾਰਥਨਾਵਾਂ ਸੁਣਦਾ, ਮੈਂ ਧਰਮੀ ਹਾਂ, ਮੈਂ ਸੰਡੇ ਚਰਚ ਨਹੀਂ ਛੱਡਦਾ, ਮੈਂ ਧਰਮੀ ਹਾਂ, ਔਰ ਮੈਂ ਅੱਛਾ ਦਾਨ ਦਸ਼ਵਾਂਧ ਵੀ ਦਿੰਦਾ, ਮਤਲਬ ਮੈਂ ਧਰਮੀ ਹਾਂ। ਪਰ ਜੇ ਖੁਦਾ ਉਹਨਾਂ ਤੋਂ ਅੱਜ ਦੌਲਤ ਲੈ ਲਵੇ, ਅੱਜ ਉਹਨਾਂ ਨੂੰ ਅਯੂਬ ਦੀ ਤਰ੍ਹਾਂ ਮੰਗ ਕੇ ਖਾਣਾ ਪਵੇ, ਤਾਂ ਉਹ ਬੰਦਾ 100 ਵਾਰੀ ਛਿੱਤਰ ਇੱਕ ਦਿਨ 'ਚ ਹੀ ਮਾਰਿਆ ਕਰੇਗਾ ਰੱਬ ਦਾ ਨਾਮ ਲਿਖ ਕੇ ਕਿ ਆਹ ਰੱਬ ਨੇ ਮੇਰੇ ਨਾਲ ਕੀ ਕੀਤਾ, ਮੈਂ ਤਾਂ ਇੰਨੀ ਮਿਹਨਤ ਕੀਤੀ, ਮੈਂ ਤਾਂ ਪ੍ਰਾਰਥਨਾ ਬਹੁਤ ਕੀਤੀ, ਅੱਧੀ ਅੱਧੀ ਰਾਤ ਨੂੰ ਉੱਠ ਉੱਠ ਕੇ, ਮੈਂ ਤਾਂ ਸਾਰਾ ਸਾਰਾ ਦਿਨ ਭੁੱਖਿਆ ਰਹਿ ਰਹਿ ਫਾਸਟਿੰਗ ਕੀਤੀ, ਆਹ ਰੱਬ ਨੇ ਮੇਰੇ ਨਾਲ ਕੀ ਕੀਤਾ, ਮੈਨੂੰ ਮੇਰੀ ਮਿਹਨਤ ਦਾ ਆਹ ਫਲ ਦੇਣਾ ਸੀ। ਦੇਖੋ, ਧਰਮੀ ਬਣਨਾ ਐਡਾ ਸੌਖਾ ਨਹੀਂ ਹੈਗਾ। ਧਰਮੀ ਬਣਨ ਦੇ ਲਈ ਨਾ ਸਭ ਤੋਂ ਪਹਿਲਾਂ ਆਪਣੇ ਆਪ ਨੂੰ ਸਟੇਬਲ ਕਰਨਾ ਪੈਂਦਾ, ਸਥਿਰ। ਦੇਖੋ, ਕਲਾਮ 'ਚ ਲਿਖਿਆ ਧਰਤੀ ਬੇਡੋਲ ਸੀ ਔਰ ਉਸ ਵੇਲੇ ਪਰਮੇਸ਼ਰ ਨੇ ਉਹਨੂੰ ਸੈੱਟ ਕੀਤਾ। ਉਹਦੀ ਜੋ ਡੋਲਦੀ ਫਿਰਦੀ ਸੀ, ਉਹਦੀ ਕੋਈ ਜਗ੍ਹਾ ਨਹੀਂ ਸੀਗੀ, ਉਹ ਭਟਕੀ ਹੋਈ ਸੀ, ਉਹ ਬੰਜਰ ਸੀ, ਉਹ ਵੀਰਾਨ ਸੀ। ਪਹਿਲਾਂ ਪਰਮੇਸ਼ਰ ਨੇ ਉਹਨੂੰ ਚੰਗਾ ਕੀਤਾ, ਸਥਿਰ ਕੀਤਾ, ਫਿਰ ਉਹਦੇ ਤੇ ਕੰਮ ਕੀਤੇ। ਉਸੇ ਤਰ੍ਹਾਂ ਅੱਜ ਇੱਕ ਬੰਦਾ ਜਿਹੜਾ ਭਟਕਿਆ ਫਿਰਦਾ ਹੈ ਨਾ, ਜਿਹਦਾ ਖੁਦ ਦਾ ਮਨ ਸਥਿਰ ਨਹੀਂ ਹੈਗਾ, ਜਿਹਨੂੰ ਦੋ ਚਿੱਤਾ ਮਨੁੱਖ ਕਹਿ ਦਿੰਦੇ, ਕਲਾਮ 'ਚ ਲਿਖਿਆ ਦੋ ਚਿੱਤਾ ਮਨੁੱਖ ਪਰਮੇਸ਼ਰ ਤੋਂ ਕੁਝ ਵੀ ਹਾਸਲ ਨਹੀਂ ਕਰ ਸਕਦਾ, ਜਿਹਦੇ ਦੋ ਚਿੱਤ ਨੇ। ਸੋ ਅੱਜ ਦੇ ਮਨੁੱਖ ਦੇ ਦੋ ਚਿੱਤ ਆ, ਪਤਾ ਕੀ ਹੋ ਜਾਂਦਾ ਇਨਸਾਨ ਨੂੰ? ਅੱਜ ਸਾਡਾ ਕੰਮ ਅੱਛਾ ਖਾਸਾ ਚੱਲਿਆ ਨਾ, ਅਸੀਂ ਕਹਿੰਦੇ ਪਰਮੇਸ਼ਰ ਵਧੀਆ ਕੰਮ ਚੱਲ ਗਿਆ। ਕੱਲ੍ਹ ਨਹੀਂ ਚੱਲਿਆ ਤਾਂ ਪਤਾ ਨਹੀਂ ਪਰਮੇਸ਼ਰ ਨੇ ਸਾਥੋਂ ਕੀ ਗਲਤੀ ਹੋ ਗਈ, ਕੀ ਗੁਨਾਹ ਹੋ ਗਿਆ, ਸਾਡਾ ਕੰਮ ਨਹੀਂ ਚੱਲਿਆ। ਇਹ ਸੰਸਾਰ ਹੈ, ਇਹਦੇ ਵਿੱਚ ਵਾਧੇ ਘਾਟੇ ਚੱਲਦੇ ਰਹਿੰਦੇ। ਇੱਕ ਬੰਦਾ ਇੰਨੀ ਛੇਤੀ ਡੋਲ ਜਾਂਦਾ ਨਾ, ਔਰ ਫਿਰ ਉਹ ਕਹਿੰਦਾ ਮੈਂ ਧਰਮੀ ਆ। ਸੋ ਧਰਮੀ ਬਣਨਾ ਐਡਾ ਈਜ਼ੀ ਨਹੀਂ ਹੈਗਾ। ਧਰਮੀ ਬਣਨ ਦੇ ਲਈ ਆਪਣੇ ਆਪ ਨੂੰ ਸਥਿਰ ਕਰਨਾ ਪੈਂਦਾ ਕਿ ਭਾਵੇਂ ਹਨੇਰੀਆਂ ਆਉਣ, ਤੂਫਾਨ ਆਉਣ, ਭਾਵੇਂ ਮੈਂ ਕੰਗਾਲ ਕਿਉਂ ਨਾ ਹੋ ਜਾਵਾਂ, ਮੈਨੂੰ ਪਰਮੇਸ਼ਰ ਚਾਹੀਦਾ ਤਾਂ ਮਤਲਬ ਚਾਹੀਦਾ। ਜਿੱਦਾਂ ਅਸੀਂ ਕਹਿ ਦਿੰਦੇ ਹਾਂ ਸਾਨੂੰ ਸਾਹ ਚਾਹੀਦੇ ਆ, ਇੱਕ ਬਜ਼ੁਰਗ ਬੰਦਾ 80 ਸਾਲ ਦਾ ਵੀ ਹੋ ਜੇ, ਉਹਦਾ ਮਰਨ ਨੂੰ ਜੀਅ ਨਹੀਂ ਕਰਦਾ, ਉਹ ਕਹਿੰਦਾ ਮੈਨੂੰ ਤਾਂ ਹਜੇ ਵੀ ਸਾਹ ਚਾਹੀਦੇ ਆ। ਇੱਕ ਬੱਚਾ ਕਿੰਨਾ ਵੀ ਬਜ਼ੁਰਗ ਕਿਉਂ ਨਾ ਹੋ ਜਾਵੇ, ਉਹ ਇਹੀ ਕਹੂਗਾ ਕਿ ਮੈਨੂੰ ਮੇਰੇ ਮਾਂ-ਬਾਪ ਚਾਹੀਦੇ ਆ। ਹਰ ਇੱਕ ਮਾਂ-ਬਾਪ ਨੂੰ ਆਪਣੇ ਬੱਚੇ ਦੀ ਜ਼ਰੂਰਤ ਆ, ਹਰ ਇੱਕ ਬੱਚੇ ਨੂੰ ਉਹਦੇ ਮਾਂ-ਬਾਪ ਦੀ ਜ਼ਰੂਰਤ ਆ। ਜਿੰਨੀ ਅਸੀਂ ਧਰਤੀ ਦੀਆਂ ਚੀਜ਼ਾਂ ਪਿੱਛੇ ਮਰੀ ਜਾ ਰਹੇ ਆ ਨਾ, ਵੀ ਸਾਨੂੰ ਭਾਵੇਂ ਜੋ ਮਰਜ਼ੀ ਹੋ ਜਾਏ, ਸਾਨੂੰ ਆਹ ਚੀਜ਼ ਚਾਹੀਦੀ ਆ, ਆਹੀ ਜਿੱਦ ਸਾਡੇ ਅੰਦਰ ਪਰਮੇਸ਼ਰ ਨੂੰ ਲੈ ਕੇ ਹੋਣੀ ਚਾਹੀਦੀ ਆ ਕਿ ਭਾਵੇਂ ਮੈਂ ਭੁੱਖਾ ਮਰਾਂ, ਭਾਵੇਂ ਮੈਂ ਸੜਕ ਤੇ ਰਵਾਂ, ਭਾਵੇਂ ਮੈਂ 2 ਸਾਲ ਵਿਹਲਾ ਬੈਠਾ ਰਵਾਂ, ਭਾਵੇਂ ਮੈਨੂੰ ਮੰਗ ਕੇ ਖਾਣਾ ਪੈ ਜਾਵੇ, ਭਾਵੇਂ ਮੈਂ ਜਿੱਥੇ ਵੀ ਰਹਾਂ, ਪਰ ਮੈਨੂੰ ਮੇਰਾ ਪਰਮੇਸ਼ਰ ਜ਼ਰੂਰ ਚਾਹੀਦਾ ਆ। ਮੈਂ ਆਪਣੇ ਖੁਦਾ ਤੋਂ ਬਿਨਾਂ ਨਹੀਂ ਰਹਿ ਸਕਦਾ। ਔਰ ਹਾਲਾਤ ਚਾਹੇ ਜੈਸੇ ਵੀ ਹੋਣ, ਸਾਡੀ ਜ਼ੁਬਾਨ ਤੋਂ ਸ਼ੁਕਰ ਹੀ ਹੋਵੇ ਹਮੇਸ਼ਾ। ਸਵਾਲ ਨਾ ਹੋਣ ਕਿ ਪ੍ਰਭੂ ਆਹ ਕੀ ਕੀਤਾ ਤੂੰ, ਕੀ ਮੇਰੀਆਂ ਪ੍ਰਾਰਥਨਾਵਾਂ ਦਾ ਆਹ ਫਲ ਦੇਣਾ ਸੀ, ਕੀ ਮੈਂ ਇੰਨੀ ਫਾਸਟਿੰਗ ਕੀਤੀ ਉਹਦੇ ਬਦਲੇ ਮੈਨੂੰ ਆਹ ਮਿਲਣਾ ਸੀ। ਸੋ ਅਸੀਂ ਖੁਦਾ ਨੂੰ ਸਵਾਲ ਨਹੀਂ ਕਰਨਾ। ਜੇ ਤਾਂ ਅਸੀਂ ਖੁਦਾ ਦੇ ਨਾਲ ਬਹਿਸਬਾਜ਼ੀ ਕਰਨ ਵਾਲੇ, ਫਿਰ ਅਸੀਂ ਧਰਮੀ ਨਹੀਂ ਹੈਗੇ। ਔਰ ਜੇ ਅਸੀਂ ਧਰਮੀ ਹਾਂ ਤਾਂ ਧਾਰਮਿਕਤਾ ਕਿਹੋ ਜਿਹੀ ਹੋਣੀ ਚਾਹੀਦੀ ਹੈ? ਅਸੀਂ ਧਰਮੀ ਹੋਵਾਂਗੇ, ਧਰਮ ਦੇ ਵਿੱਚ ਸਾਨੂੰ ਫਲ ਕੀ ਮਿਲੂਗਾ? ਸਵਰਗ ਮਿਲੂਗਾ, ਹੋਰ ਕੀ ਮਿਲੂਗਾ? ਧਰਤੀ ਦੀਆਂ ਆਸ਼ੀਸ਼ਾਂ ਮਿਲਣਗੀਆਂ, ਹੋਰ ਕੀ ਮਿਲੂਗਾ? ਅਸੀਂ ਧਰਮੀ ਕਿਉਂ ਹੋ ਰਹੇ ਹਾਂ? ਸਿਰਫ ਇਹ ਸੋਚ ਕੇ ਕਿ ਸਾਨੂੰ ਮਿਲੂਗਾ ਕੀ ਆਖਿਰ। ਪਰ ਅਸਲੀ ਧਰਮੀ ਉਹ ਨਹੀਂ ਹੈਗਾ ਜਿਹੜਾ ਕੁਝ ਪ੍ਰਾਪਤ ਕਰਨ ਦੇ ਲਈ ਧਰਮੀ ਬਣੇ, ਸੰਸਾਰ ਨੂੰ ਪ੍ਰਾਪਤ ਕਰਨ ਲਈ। ਪਰ ਅਸਲੀ ਧਰਮੀ ਉਹ ਆ ਜਿਹੜਾ ਖੁਦਾ ਨੂੰ ਪ੍ਰਾਪਤ ਕਰਨ ਲਈ ਧਰਮੀ ਬਣੇ। ਜਿਸ ਤਰ੍ਹਾਂ ਅਯੂਬ ਸੀਗਾ, ਉਹ ਪਰਮੇਸ਼ਰ ਦੇ ਨਾਲ ਇੰਨੀ ਕੁ ਵਫਾਦਾਰੀ ਨਾਲ ਚੱਲਦਾ ਸੀ ਕਿ ਉਹਦੇ ਕੋਲੇ ਬਹੁਤ ਲੋਕ ਆਏ। ਅਸੀਂ ਪਤਾ ਕੀ ਕਹਿ ਦਿੰਦੇ, ਫਲਾਣਾ ਬੰਦਾ ਆਇਆ, ਉਹਨੇ ਸਾਡੇ ਮਨ 'ਚ ਇਹੋ ਜਿਹੇ ਵਿਚਾਰ ਪਾਤੇ, ਸਾਡੀ ਗੁਆਂਢਣ ਆਈ, ਉਹਨੇ ਸਾਨੂੰ ਆਹ ਗੱਲ ਕਹਿਤੀ, ਮੇਰੇ ਉਹ ਦਿਲ 'ਚ ਹੀ ਬਹਿ ਗਈ, ਸਾਡੇ ਘਰਦਿਆਂ ਨੇ ਮੈਨੂੰ ਇੱਦਾਂ ਕਹਿਤਾ, ਮੇਰਾ ਮਨ ਹੀ ਭਟਕ ਗਿਆ। ਅਯੂਬ ਦੇ ਕੋਲ ਵੀ ਉਹਦੇ ਦੋਸਤ ਆਏ ਸੀ, ਉਹਦੇ ਬਾਰੇ ਬੁਰਾ ਭਲਾ ਬੋਲੇ, ਬਹੁਤ ਕੁਛ ਪਰਮੇਸ਼ਰ ਦੇ ਬਾਰੇ ਬੁਰਾ ਭਲਾ ਬੋਲੇ। ਉਹਨੂੰ ਕਹਿੰਦੇ ਫਿਟਕਾਰ ਦੇ ਖੁਦਾ ਨੂੰ, ਮਰ ਜਾ ਤੂੰ, ਤੂੰ ਕੀ ਕਰ ਰਿਹਾ, ਤੈਨੂੰ ਕੀ ਦਿੱਤਾ ਖੁਦਾ ਨੇ, ਆਖਿਰ ਉਹ ਪਰਮੇਸ਼ਰ ਕਿਹੜਾ ਆ, ਆਖਿਰ ਉਹਨੂੰ ਤੈਨੂੰ ਕੀ ਦਿੱਤਾ ਆ, ਆਖਿਰ ਤੈਨੂੰ ਧਾਰਮਿਕਤਾ ਦਾ ਫਲ ਆਹ ਮਿਲਿਆ ਆ। ਸੋ ਬਹੁਤ ਸਾਰੇ ਲੋਕ ਨੇ ਇਹੋ ਜਿਹੀਆਂ ਗੱਲਾਂ ਦੇ ਵਿੱਚ ਆ ਜਾਂਦੇ। ਸੋ ਸਟ੍ਰੇਟਲੀ ਵਰਡ ਮੈਂ ਕਹਾਂਗੀ ਕਿ ਉਹ ਕੀ ਲੋਕ ਧਰਮੀ ਨਹੀਂ ਹੈਗੇ। ਸੋ ਜਿਹੜੇ ਧਰਮੀ ਹੈਗੇ ਆ, ਅਯੂਬ ਨੇ ਆਪਣੇ ਦੋਸਤਾਂ ਦੀ ਇੱਕ ਵੀ ਗੱਲ ਨਹੀਂ ਸੁਣੀ। ਫਿਰ ਅਯੂਬ ਦੇ ਦੋਸਤਾਂ ਨੇ ਉਹਨੂੰ ਜਿੰਨਾ ਕੁਛ ਬੁਰਾ ਬੋਲਿਆ, ਪਰਮੇਸ਼ਰ ਕਹਿੰਦਾ ਮੈਂ ਆਪਣਾ ਕ੍ਰੋਧ ਉਹਦੇ ਦੋਸਤਾਂ ਤੇ ਪਾਉਂਦਾ ਆ। ਫਿਰ ਉਹ ਕਹਿੰਦਾ ਜੇ ਤਾਂ ਤੁਸੀਂ ਬਚਣਾ ਚਾਹੁੰਦੇ ਆ, ਮੈਂ ਤੁਹਾਡੇ ਤੇ ਆਪਣਾ ਕ੍ਰੋਧ ਪਾਵਾਂਗਾ, ਜੇ ਤੁਸੀਂ ਬਚਣਾ ਚਾਹੁੰਦੇ ਆ ਅਯੂਬ ਕੋਲੇ ਜਾਓ, ਉਹ ਤੁਹਾਡੇ ਲਈ ਪ੍ਰਾਰਥਨਾ ਕਰੂਗਾ, ਫਿਰ ਤੁਸੀਂ ਬਚੋਗੇ। ਦੇਖੋ, ਪਰਮੇਸ਼ਰ ਧਰਮੀ ਨੂੰ ਆਪਣੇ ਕੰਮਾਂ ਲਈ ਇਸਤੇਮਾਲ ਕਰਦਾ। ਧਰਮੀ ਇਸ ਲਈ ਨਹੀਂ ਬਣਾਏ ਜਾਂਦੇ ਕਿ ਉਹ ਖੁਦਾ ਤੋਂ ਬਸ ਆਸ਼ੀਸ਼ਾਂ ਹੀ ਇਕੱਠੀਆਂ ਕਰੀ ਜਾਣ। ਧਰਮੀ ਇਸ ਲਈ ਹੁੰਦੇ ਆ ਕਿ ਉਹ ਖੁਦਾ ਦੇ ਕੰਮ ਵੀ ਕਰਨ, ਵਾਕਈ ਹੀ ਉਹ ਖੁਦਾ ਨਾਲ ਪ੍ਰੇਮ ਰੱਖਣ।
ਅਤੇ ਵਾਕਈ ਹੀ ਉਹ ਖੁਦਾ ਨੂੰ ਇਹ ਚੀਜ਼ ਸਾਬਿਤ ਕਰ ਦੇਣ ਕਿ ਜੇ ਤੂੰ ਸਾਨੂੰ ਧਰਮੀ ਸਮਝਦਾ ਹੈ ਨਾ, ਤੇ ਸਾਡੇ ਅੰਦਰ ਧਾਰਮਿਕਤਾ ਵਾਲੇ ਗੁਣ ਵੀ ਹੈਗੇ ਆ। ਔਰ ਇਸੇ ਤਰ੍ਹਾਂ ਅਯੂਬ ਨੇ ਕੀਤਾ। ਜਦੋਂ ਪ੍ਰਭੂ ਨੇ ਕਿਹਾ, ਯਹੋਵਾ ਨੇ ਕਿਹਾ ਉਹਦੇ ਮਿੱਤਰਾਂ ਨੂੰ ਕਿ ਮੈਂ ਤੇਰੇ ਤੇ ਸ਼ਰਾਪ ਪਾਉਂਦਾ ਆ, ਪਰ ਜੇ ਤੁਸੀਂ ਇੰਨੇ ਇੰਨੇ ਜਾਨਵਰ ਲੈ ਕੇ ਉਹਦੇ ਕੋਲੇ ਜਾਓ ਤਾਂ ਉਹ ਤੁਹਾਡੇ ਲਈ ਪ੍ਰਾਰਥਨਾ ਕਰੇਗਾ, ਤਾਂ ਤੁਹਾਡੇ ਜਿਹੜੇ ਸ਼ਰਾਪ ਹੈਗੇ ਤਾਂ ਉੱਥੋਂ ਦੂਰ ਹੋ ਜਾਣਗੇ। ਫਿਰ 10 ਨੰਬਰ ਆਇਤ ਦੱਸਦੀ ਹੈ, ਫਿਰ ਉਹਦੇ ਦੋਸਤ ਜਦ ਉਹਦੇ ਕੋਲੇ ਉਹ ਭੇਟਾਂ ਲੈ ਕੇ ਆਏ, ਫਿਰ ਅਯੂਬ ਨੇ ਆਪਣੇ ਮਿੱਤਰਾਂ ਲਈ ਪ੍ਰਾਰਥਨਾ ਕੀਤੀ। ਹੁਣ ਇੱਥੇ ਉਹਦੀ ਪ੍ਰੀਖਿਆ ਸੀਗੀ। ਅਯੂਬ ਤਾਂ ਖੁਦ ਪਰਤਿਆਵੇ 'ਚ ਸੀਗਾ, ਅਯੂਬ ਧਰਮੀ ਸੀ, ਉਹ ਧਾਰਮਿਕਤਾ ਦੇ ਕਰਕੇ ਪਰਤਿਆਵੇ 'ਚ ਸੀ। ਉਹ ਪਰਤਿਆਵੇ 'ਚ ਬੈਠੇ ਹੋਏ ਬੰਦੇ ਨੂੰ ਪਰਮੇਸ਼ਰ ਕਹਿ ਰਿਹਾ ਕਿ ਇਹਨਾਂ ਉੱਤੇ ਪਰਤਿਆਵਾ ਨਾ ਪਵੇ, ਇਹਨਾਂ ਲਈ ਤੂੰ ਦੁਆ ਕਰ। ਹੁਣ ਉਹ ਬੰਦਾ ਕੀ ਕਹਿ ਸਕਦਾ ਸੀ? ਮੈਂ ਤਾਂ ਆਪ ਫਸਿਆ ਪਿਆ, ਮੈਂ ਇਹਨਾਂ ਲਈ ਕੀ ਦੁਆਵਾਂ ਕਰਾਂ? ਮੈਥੋਂ ਤਾਂ ਆਪ ਦਾ ਪਰਤਿਆਵਾ ਨਹੀਂ ਨਿਕਲਦਾ, ਮੈਂ ਇਹਨਾਂ ਨੂੰ ਵੀ ਕੀ ਪਰਤਿਆਵੇ 'ਚੋਂ ਕੱਢਾਂ? ਮੇਰੇ ਤੇ ਤਾਂ ਪ੍ਰਭੂ ਤੂੰ ਆਪ ਸ਼ਰਾਪ ਪਾਈ ਬੈਠਾ, ਮੈਂ ਕਿਸੇ ਦੇ ਕੀ ਸ਼ਰਾਪ ਦੂਰ ਕਰਾਂ? ਪਰ ਉਹਨੇ ਕੁਝ ਵੀ ਬੋਲੇ ਬਿਨਾਂ ਉਹਨੇ ਆਪਣੇ ਦੋਸਤਾਂ ਦੇ ਲਈ ਹਵਨ ਹੋਮ ਬਲੀਆਂ ਦਿੱਤੀਆਂ ਅਤੇ ਦੁਆ ਵੀ ਕੀਤੀ। ਸੋ ਇਹ ਹੁੰਦੇ ਆ ਅਸਲੀ ਧਰਮੀ ਦੇ ਗੁਣ। ਅਯੂਬ ਤੋਂ ਸਿੱਖੋ ਧਾਰਮਿਕਤਾ ਕੀ ਹੈਗੀ ਆ। ਫਿਰ ਉਹਨੇ ਜਦੋਂ ਉਹਨਾਂ ਲਈ ਦੁਆ ਕੀਤੀ ਤਾਂ ਕਲਾਮ ਸਾਨੂੰ ਦੱਸਦਾ ਕਿ ਯਹੋਵਾ ਨੇ ਉਹਦੇ ਸਾਰੇ ਦੁੱਖਾਂ ਨੂੰ ਉਹਦੇ ਤੋਂ ਉਸੇ ਘੜੀ ਦੂਰ ਕਰ ਦਿੱਤਾ। ਹਾਲੇਲੂਇਆ। ਔਰ ਉਸ ਨੂੰ ਕਹਿੰਦਾ ਉਸ ਦਾ ਦੁੱਗਣਾ ਯਹੋਵਾ ਨੇ ਉਸ ਨੂੰ ਦਿੱਤਾ। ਜਿੰਨੇ ਉਹਦੇ ਦੁੱਖ ਸੀ ਉਸ ਤੋਂ ਦੁੱਗਣੀ ਆਸ਼ੀਸ਼ ਉਹਨੂੰ ਦਿੱਤੀ। ਫਿਰ ਕਹਿੰਦਾ ਐਸੀ ਆਸ਼ੀਸ਼, ਦੇਖੋ, ਆਪਾਂ ਕਹਿੰਦੇ ਪਰਮੇਸ਼ਰ ਨੇ ਅਯੂਬ ਨੂੰ ਫਿਰ ਤੋਂ ਜਿੰਨਾ ਅਮੀਰ ਪੁਰਾਣਾ ਸੀ, ਆਖਰੀ ਆਇਤ ਦੱਸਦੀ 12 ਨੰਬਰ ਕਿ ਯਹੋਵਾ ਨੇ ਅਯੂਬ ਨੂੰ ਉਹਦੀ ਪਿਛਲੀ ਉਮਰੇ ਇੰਨੀ ਕੁ ਆਸ਼ੀਸ਼ ਦਿੱਤੀ ਜਿੰਨੀ ਆਸ਼ੀਸ਼ ਉਹਦੇ ਕੋਲੇ ਪਹਿਲਾਂ ਵੀ ਹੈ ਨਹੀਂ ਸੀ। ਪਰਤਿਆਵੇ ਵਿੱਚ ਜਾਣ ਤੋਂ ਪਹਿਲਾਂ ਵੀ ਉਨੀ ਆਸ਼ੀਸ਼ ਉਹਦੇ ਕੋਲੇ ਹੈ ਨਹੀਂ ਸੀ ਜਿੰਨੀ ਆਸ਼ੀਸ਼ ਯਹੋਵਾ ਪਰਮੇਸ਼ਰ ਨੇ ਅਯੂਬ ਨੂੰ ਉਹਦੇ ਪਰਤਿਆਵੇ ਤੋਂ ਬਾਅਦ ਦੇ ਦਿੱਤੀ। ਸੋ ਇਹ ਆਸ਼ੀਸ਼ ਕਿੱਦਾਂ ਮਿਲੀ? ਕੀ ਉਹਨੂੰ ਪਰਮੇਸ਼ਰ ਨੇ ਕਿਹਾ ਵੀ ਜਾ ਹੁਣ ਤੂੰ ਕਮਾਈ ਕਰ, ਮੈਂ ਫੇਰ ਤੈਨੂੰ ਦੇਵਾਂਗਾ? ਦੇਖੋ, ਕਲਾਮ ਸਾਨੂੰ ਦੱਸਦਾ ਜਿਹੜਾ ਅਸਲੀ ਧਰਮੀ ਆ ਨਾ, ਖੁਦਾ ਉਹਦੇ ਲਈ ਕਿਸ ਤਰ੍ਹਾਂ ਪ੍ਰਬੰਧ ਕਰਦਾ। 11 ਨੰਬਰ ਆਇਤ 'ਚ ਲਿਖਿਆ, ਕਹਿੰਦਾ ਫਿਰ ਉਹਦੇ ਭੈਣ ਭਰਾ, ਸਕੇ ਸੰਬੰਧੀ, ਜਾਣ ਪਛਾਣ ਵਾਲੇ ਉਹਦੇ ਕੋਲ ਆਏ, ਉਹਦੇ ਘਰ ਵਿੱਚ, ਉਹਦਾ ਜਿਹੜਾ ਘਰ ਸੀ ਉਸ ਘਰ ਵਿੱਚ ਆਏ। ਫਿਰ ਕੀ ਕੀਤਾ? ਕਹਿੰਦਾ ਉਹਨਾਂ ਨੇ ਸਾਰੀ ਬੁਰਾਈ ਜਿਹੜੀ ਉਹਦੇ ਤੇ ਆਈ ਸੀ ਉਹਦੇ ਅਫਸੋਸ ਕੀਤਾ, ਫਿਰ ਉਹਨੂੰ ਤਸੱਲੀ ਵੀ ਦਿੱਤੀ। ਅਤੇ ਤਸੱਲੀ ਸਿਰਫ ਸ਼ਬਦਾਂ ਦੀ ਨਹੀਂ ਦਿੱਤੀ, ਪਰ ਜਿੰਨੇ ਲੋਕ ਆਏ ਸੀ ਹਰ ਇੱਕ ਨੇ ਉਸ ਨੂੰ ਕੀ ਦਿੱਤਾ? ਇੱਕ ਇੱਕ ਚਾਂਦੀ ਦਾ ਸਿੱਕਾ ਅਤੇ ਇੱਕ ਇੱਕ ਸੋਨੇ ਦੀ ਅੰਗੂਠੀ ਦਿੱਤੀ। ਹਾਲੇਲੂਇਆ। ਸੋ ਅਯੂਬ ਨੂੰ ਪਹਿਲੇ ਹੀ ਦਿਨ ਤੋਂ ਦਿਹਾੜੀ ਲਾਉਣ ਨਹੀਂ ਖੁਦਾ ਨੇ ਘੱਲ ਦਿੱਤਾ ਕਿ ਜਾ ਫੇਰ ਹੁਣ ਤੂੰ ਛੋਟੀ ਜਿਹੀ ਸ਼ੁਰੂਆਤ ਕਰ, ਇੱਕ ਵਾਰੀ ਦਿਹਾੜੀਆਂ ਲਾ, ਹੌਲੀ ਹੌਲੀ ਤੇਰੇ ਤੇ ਅੱਛੇ ਦਿਨ ਆ ਜਾਣਗੇ। ਹੌਲੀ ਹੌਲੀ ਨਹੀਂ, ਉਹਦੇ ਤੇ ਇੱਕੋ ਦਮ ਹੀ ਅੱਛੇ ਦਿਨ ਆਏ। ਉਹਦੇ ਦੋਸਤ ਮਿੱਤਰ ਆਏ, ਉਹਨੂੰ ਆਪ ਘਰੇ ਬੈਠੇ ਉਹਦੇ ਹੱਥ ਤੇ ਧਰ ਕੇ ਗਏ। ਜਿਹੜੇ ਉਹਨੂੰ ਵੇਖ ਕੇ ਪਿੱਛਾ ਕਰ ਗਏ ਸੀ, ਉਹਦੇ ਹੱਥ ਤੇ ਧਰ ਕੇ ਗਏ। ਔਰ ਹੁਣ ਜਿਹੜਾ ਸਾਡਾ ਸਵਾਲ ਸੀ ਕਿ ਕੀ ਧਰਮੀ ਪੁਰਖ ਦੇ ਜਿਹੜੇ ਪਰਤਿਆਵੇ ਆ, ਜਦੋਂ ਉਹ ਧਾਰਮਿਕਤਾ ਦੀ ਪ੍ਰੀਖਿਆ ਪੂਰੀ ਕਰ ਲਏਗਾ ਫਿਰ ਉਹ ਦੂਰ ਹੋਣਗੇ? ਆਬਵੀਅਸਲੀ ਹੋਣਗੇ। 10 ਨੰਬਰ ਆਇਤ ਦੱਸਦੀ ਆ ਕਿ ਯਹੋਵਾ ਨੇ ਅਯੂਬ ਦੇ ਦੁੱਖਾਂ ਨੂੰ ਦੂਰ ਕੀਤਾ। ਉਹ ਦੁੱਖ ਕੀ ਸੀ ਉਹਦੀ ਜ਼ਿੰਦਗੀ 'ਚ?
ਉਹ ਦੁੱਖ ਜੈਨੂਅਨ ਨਹੀਂ ਸੀਗੇ। ਐਕਚੁਅਲੀ 'ਚ ਉਹਨੂੰ ਕੋਈ ਕੋੜ੍ਹ ਦਾ ਰੋਗ ਨਹੀਂ ਸੀਗਾ, ਪਰ ਉਹ ਕੀ ਸੀਗਾ? ਉਹਦੇ ਲਈ ਇੱਕ ਪਰਤਿਆਵਾ ਹੀ ਸੀ ਅਤੇ ਉਸ ਪਰਤਿਆਵੇ ਦੇ ਵਿੱਚੋਂ ਪਰਮੇਸ਼ਰ ਨੇ ਉਹਨੂੰ ਦੂਰ ਕੀਤਾ ਅਤੇ ਫਿਰ ਪਰਮੇਸ਼ਰ ਨੇ ਉਹਨੂੰ ਦੁੱਗਣੀ ਆਸ਼ੀਸ਼ ਵੀ ਦਿੱਤੀ। ਸੋ ਕੁੱਲ ਮਿਲਾ ਕੇ ਜਦੋਂ ਇੱਕ ਪੁਰਖ ਯਹੋਵਾ ਦੀ ਨਿਗਾਹ ਦੇ ਵਿੱਚ ਧਾਰਮਿਕਤਾ ਦੀ ਅੱਛੀ ਪ੍ਰੀਖਿਆ ਨੂੰ ਪਾਰ ਕਰ ਲੈਂਦਾ ਆ ਔਰ ਯਹੋਵਾ ਦੀ ਪ੍ਰੀਖਿਆ ਦੇ ਵਿੱਚੋਂ ਖਰਾ ਨਿਕਲਦਾ ਆ ਔਰ ਯਹੋਵਾ ਦੀ ਨਿਗਾਹ ਦੇ ਵਿੱਚ ਉਹ ਧਰਮੀ ਠਹਿਰਦਾ ਆ, ਫਿਰ ਯਹੋਵਾ ਪਰਮੇਸ਼ਰ ਉਹਨੂੰ ਪ੍ਰੀਖਿਆ ਵਿੱਚੋਂ ਵੀ ਦੂਰ ਕਰਦਾ, ਉਹਦੇ ਸਾਰੇ ਪਰਤਿਆਵਿਆਂ ਨੂੰ ਦੂਰ ਕਰਦਾ ਆ, ਉਹਨੂੰ ਇੱਕ ਅੱਛੀ ਤਸੱਲੀ ਦਿੰਦਾ ਆ, ਉਹਦੀ ਸਹਾਇਤਾ ਕਰਦਾ ਆ, ਉਹਨੂੰ ਬਣੇ ਬਣਾਏ ਮਹਿਲ ਵੀ ਦਿੰਦਾ ਆ। ਔਰ ਪਰਮੇਸ਼ਰ ਉਹਦੇ ਜਿਹੜੇ ਪਿਛਲੇ ਦਿਨ ਹੁੰਦੇ ਆ, ਆਖਿਰ ਦੀ ਉਮਰ ਵਾਲੇ, ਲਾਸਟ ਵਾਲੀ ਉਮਰ, ਪ੍ਰੀਖਿਆ ਤੋਂ ਬਾਅਦ ਵਾਲੇ ਦਿਨ, ਉਹਦੇ ਵਿੱਚ ਉਹ ਇੰਨੀ ਆਸ਼ੀਸ਼ ਦਿੰਦਾ, ਬਲਕਿ ਦੁੱਗਣੀ, ਜਿੰਨੀ ਉਹਨੇ ਸੋਚੀ ਵੀ ਨਾ ਹੋਵੇ ਓਨੀ, ਪਰ ਮਿਲੂਗੀ ਉਦੋਂ ਹੀ ਜਦ ਧਾਰਮਿਕਤਾ ਵੀ ਅਯੂਬ ਵਰਗੀ ਹੋਵੇ। ਹਾਲੇਲੂਇਆ। ਸੋ ਅਸੀਂ ਜਾਣਿਆ ਤਾਂ ਹੈ ਵੀ ਧਰਮੀਆਂ ਨੂੰ ਕੀ ਫਲ ਮਿਲੇਗਾ, ਪਰ ਦੇਖੋ ਕਿ ਕੀ ਸਾਡੀ ਪ੍ਰੀਖਿਆ ਅਯੂਬ ਵਰਗੀ ਹੈ ਕਿ ਅਸੀਂ ਰੂੜੀ ਤੇ ਬੈਠੇ, ਕੋੜ੍ਹ ਨਾਲ ਮਾਰੇ ਹੋਏ, ਕੰਗਾਲ ਦੇ ਸਮੇਂ ਦੇ ਵਿੱਚ ਖੁਦਾ ਦਾ ਧੰਨਵਾਦ ਕਰਦੇ ਹਾਂ? ਕਿ ਖੁਦ ਪ੍ਰੀਖਿਆ ਵਿੱਚ ਬੈਠੇ ਕਿਸੇ ਹੋਰ ਦੀ ਪ੍ਰੀਖਿਆ ਨੂੰ ਨਿਕਲਣ ਦੇ ਲਈ ਦੁਆਵਾਂ ਕਰਦੇ ਹਾਂ? ਕਿ ਖੁਦ ਸ਼ਰਾਪ ਹੇਠਾਂ ਬੈਠੇ ਕਿਸੇ ਹੋਰ ਦੇ ਸ਼ਰਾਪਾਂ ਨੂੰ ਦੂਰ ਕਰਨ ਲਈ ਦੁਆ ਕਰਦੇ ਹਾਂ? ਕਿ ਜਦੋਂ ਸਾਡੇ ਕੋਲੇ ਕੱਖ ਨਾ ਹੋਵੇ, ਕਿ ਉਸ ਵੇਲੇ ਸਾਡੇ ਮੂੰਹ ਚੋਂ ਧੰਨਵਾਦ ਨਿਕਲ ਸਕਦਾ ਆ? ਅਗਰ ਐਸਾ ਹੈ ਤਾਂ ਜ਼ਰੂਰ ਹੀ ਸਾਡੇ ਪਰਤਿਆਵੇ ਵੀ ਦੂਰ ਹੋਣਗੇ, ਸਵਰਗ ਦਾ ਰਾਜ ਵੀ ਸਾਨੂੰ ਮਿਲੇਗਾ ਔਰ ਦੁੱਗਣੀਆਂ ਆਸ਼ੀਸ਼ਾਂ ਵੀ ਜ਼ਰੂਰ ਮਿਲਣਗੀਆਂ। ਹਾਲੇਲੂਇਆ। ਤਾਂ ਆਓ ਸਭ ਮਿਲ ਕੇ ਦੁਆ ਕਰਦੇ ਹਾਂ ਉਸ ਖੁਦਾਵੰਦ ਦੇ ਅੱਗੇ ਕਿ ਐ ਪਰਮੇਸ਼ਰ, ਸਾਨੂੰ ਅਯੂਬ ਦੇ ਜਿਹੀ ਧਾਰਮਿਕਤਾ ਦਿਓ, ਤਾਂ ਜੋ ਅਸੀਂ ਅਯੂਬ ਦੇ ਨਿਆਈਂ ਵਫਾਦਾਰ ਨਿਕਲੀਏ ਅਤੇ ਅੰਤ ਅਸੀਂ ਤੁਹਾਡੇ ਤੋਂ ਹਰ ਤਰ੍ਹਾਂ ਦੀਆਂ ਆਸ਼ੀਸ਼ਾਂ ਨੂੰ ਦੁੱਗਣਾ ਕਰਕੇ ਪ੍ਰਾਪਤ ਕਰ ਸਕੀਏ। ਤਾਂ ਆਓ ਸਭ ਮਿਲ ਕੇ ਖੁਦਾਵੰਦ ਦੀ ਪਾਕ ਹਜ਼ੂਰੀ ਵਿੱਚ ਪ੍ਰਾਰਥਨਾ ਕਰਦੇ ਹਾਂ। Hallelujah, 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 hallelujah. ਧੰਨਵਾਦ, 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 ਧੰਨਵਾਦ। ਧੰਨਵਾਦ ਕਰਦੇ ਹਾਂ ਜੀਵਤੇ ਪਰਮੇਸ਼ਰ ਪ੍ਰਭੂ ਯਹੋਵਾ, ਤੁਹਾਡਾ ਸ਼ੁਕਰ, ਤੁਹਾਡਾ ਧੰਨਵਾਦ ਕਰਦੇ ਹਾਂ। ਮਹਾਨ ਖੁਦਾਵੰਦ, ਸੈਨਾ ਦੇ ਪ੍ਰਭੂ ਯਹੋਵਾ, ਤੁਹਾਡੀ ਕਿਰਪਾ, ਤੁਹਾਡੀ ਦਇਆ, ਤੁਹਾਡੀ ਆਸ਼ੀਸ਼ ਲਈ ਤੁਹਾਡਾ ਦਿਲ ਤੋਂ ਸ਼ੁਕਰ ਕਰਦੇ ਹਾਂ। ਪੂਰਾ ਦਿਨ ਸਾਨੂੰ ਸੰਭਾਲਿਆ ਖੁਦਾਵੰਦ, ਤੁਸੀਂ ਸਾਡੇ ਤੇ ਆਪਣੀ ਰਹਿਮ, ਆਪਣੀ ਕਿਰਪਾ ਨੂੰ ਕੀਤਾ ਪ੍ਰਭੂ ਜੀ, ਸਾਡੀਆਂ ਜ਼ਰੂਰਤਾਂ ਨੂੰ ਪੂਰਿਆਂ ਕੀਤਾ, ਸਾਨੂੰ ਨਾ ਛੱਡਿਆ ਤੇ ਨਾ ਹੀ ਤਿਆਗਿਆ ਪਿਤਾ ਪਰਮੇਸ਼ਰ। ਤੁਸੀਂ ਸਾਨੂੰ ਆਪਣੇ ਖੰਭਾਂ ਹੇਠਾਂ ਛੁਪਾ ਲਿਆ ਪ੍ਰਭੂ ਜੀ। ਤੁਸੀਂ ਸਾਨੂੰ ਆਪਣੀ ਬਰਕਤ, ਆਪਣੀ ਆਸ਼ੀਸ਼ ਦਿੱਤੀ ਖੁਦਾ, ਸਾਡੇ ਤੇ ਆਪਣਾ ਫਜ਼ਲ, ਆਪਣੀ ਕਿਰਪਾ ਨੂੰ ਕੀਤਾ ਪਿਆਰੇ ਖੁਦਾਵੰਦ। ਤੁਸੀਂ ਸਾਨੂੰ ਨਾ ਛੱਡਿਆ ਤੇ ਨਾ ਹੀ ਤਿਆਗਿਆ ਪ੍ਰਭੂ ਜੀ, ਪਰ ਤੁਸੀਂ ਸਾਨੂੰ ਆਪਣੇ ਖੰਭਾਂ ਹੇਠਾਂ ਢੱਕਿਆ ਪਿਤਾ ਪਰਮੇਸ਼ਰ। ਤੁਸੀਂ ਸਾਡੇ ਤੇ ਆਪਣਾ ਰਹਿਮ, ਆਪਣਾ ਫਜ਼ਲ ਕੀਤਾ ਪ੍ਰਭੂ ਜੀ। ਤੁਹਾਡੀ ਕਿਰਪਾ, ਦਇਆ ਜੋ ਸਾਡੇ ਤੇ ਹੈ, ਸਦਾ ਤੱਕ ਸਾਡੇ ਤੇ ਇਸੇ ਤਰ੍ਹਾਂ ਬਣੀ ਰਵੇ ਖੁਦਾਵੰਦ। ਅਸੀਂ ਸਭ ਦੇ ਸਭ ਮਿਲ ਕੇ ਤੁਹਾਡੇ ਹਜ਼ੂਰ ਆਉਂਦੇ ਹਾਂ ਪ੍ਰਭੂ ਜੀ, ਆਪਣੇ ਸਿਰਾਂ ਨੂੰ ਝੁਕਾਉਂਦੇ ਖੁਦਾਵੰਦ, ਆਪਣੇ ਹੱਥਾਂ ਨੂੰ ਤੁਹਾਡੇ ਹਜ਼ੂਰ ਉਠਾਉਂਦੇ ਪਿਆਰੇ ਖੁਦਾਵੰਦ, ਪੂਰੇ ਹੀ ਦਿਨ ਦੀ ਕਿਰਪਾ ਲਈ ਤੁਹਾਡਾ ਸ਼ੁਕਰ ਔਰ ਧੰਨਵਾਦ ਕਰਦੇ ਹਾਂ।
ਔਰ ਖਾਸ ਕਰਕੇ ਪ੍ਰਾਰਥਨਾ ਕਰਦੇ ਹਾਂ ਧਾਰਮਿਕਤਾ ਦੇ ਅੱਛੇ ਚਾਲ ਚੱਲਣ ਲਈ ਖੁਦਾਵੰਦ। ਜੈਸਾ ਸੁਭਾਅ ਤੇ ਚਾਲ ਚੱਲਣ ਅਯੂਬ ਦਾ ਸੀ ਖੁਦਾ, ਉਸੇ ਤਰ੍ਹਾਂ ਹੀ ਅਸੀਂ ਤੁਹਾਨੂੰ ਪ੍ਰੇਮ ਅਤੇ ਤੁਹਾਡੇ ਨਾਲ ਬਣੇ ਰਹੀਏ ਖੁਦਾਵੰਦ। ਸੱਚਮੁੱਚ ਸਾਡੇ ਉੱਤੇ ਤੁਹਾਡੀ ਕਿਰਪਾ ਠਹਿਰ ਜਾਵੇ, ਤੁਹਾਡੀ ਸਵਰਗੀ ਆਸ਼ੀਸ਼ ਬਣੀ ਰਵੇ ਖੁਦਾਵੰਦ। ਅਸੀਂ ਹੁਣ ਤੋਂ ਲੈ ਕੇ ਸਦਾ ਤੱਕ ਤੁਹਾਡੀ ਕਿਰਪਾ ਵਿੱਚ ਬਣੇ ਰਹੀਏ। ਤੁਹਾਡਾ ਰੂਹ ਪਾਕ ਹੁਣ ਤੋਂ ਲੈ ਕੇ ਸਦਾ ਤੱਕ ਸਾਡੇ ਸਾਰਿਆਂ ਦੀ ਜ਼ਿੰਦਗੀ 'ਚ ਹੋਵੇ ਖੁਦਾਵੰਦ। ਤੁਹਾਡੀ ਆਸ਼ੀਸ਼, ਤੁਹਾਡੀ ਬਰਕਤ, ਤੁਹਾਡੀ ਦਇਆ ਸਾਡੇ ਨਾਲ ਠਹਿਰ ਜਾਵੇ ਪਿਆਰੇ ਪਰਮੇਸ਼ਰ ਪ੍ਰਭੂ ਜੀ। ਹੁਣ ਤੋਂ ਲੈ ਕੇ ਸਦਾ ਤੱਕ ਤੁਹਾਡੀ ਕਿਰਪਾ, ਦਇਆ, ਭਲਾਈ ਭਰਪੂਰੀ ਨੂੰ ਮੰਗਦੇ ਖੁਦਾਵੰਦ, ਤੁਹਾਡੇ ਰਹਿਮ, ਤੁਹਾਡੇ ਫਜ਼ਲ ਨੂੰ ਮੰਗਦੇ ਹਾਂ, ਸੱਚੀ ਸਹਾਇਤਾ ਨੂੰ ਮੰਗਦੇ ਪਿਆਰੇ ਪਰਮੇਸ਼ਰ ਖੁਦਾ। ਬਰਕਤ ਦੇਣਾ, ਰਹਿਮ ਕਰਨਾ, ਦਇਆ ਕਰਨਾ ਪਿਆਰੇ ਪ੍ਰਭੂ ਜੀ। ਅੱਜ ਜਿੰਨੇ ਵੀ ਪਰਿਵਾਰ ਤੁਹਾਡੇ ਹਜ਼ੂਰ ਨੇ ਪਿਆਰੇ ਪਰਮੇਸ਼ਰ ਪਿਤਾ, ਅੱਜ ਹਰ ਇੱਕ ਦੇ ਚਾਲ ਚੱਲਣ ਨੂੰ ਤੁਸੀਂ ਬਦਲ ਦਿਓ ਖੁਦਾਵੰਦ। ਹਰ ਇੱਕ ਜਨ ਅੱਛੀ ਧਾਰਮਿਕਤਾ ਦੀ ਚਾਲ ਚੱਲੇ ਖੁਦਾ, ਤੇ ਇਹਨਾਂ ਦਾ ਚਾਲ ਚੱਲਣ ਤੁਹਾਨੂੰ ਪਸੰਦ ਆਵੇ। ਜੋ ਵੀ ਸਾਡੀ ਜ਼ਿੰਦਗੀ 'ਚ ਪ੍ਰੀਖਿਆਵਾਂ ਨੇ, ਪਰਤਿਆਵੇ ਨੇ ਖੁਦਾ, ਅਸੀਂ ਉਹਨਾਂ ਸਾਰੀਆਂ ਪ੍ਰੀਖਿਆਵਾਂ ਤੇ ਪਰਤਿਆਵਿਆਂ 'ਚੋਂ ਪਾਰ ਹੋ ਸਕੀਏ ਖੁਦਾਵੰਦ। ਅਸੀਂ ਪੂਰੇ ਹਿਰਦੇ ਨਾਲ, ਰੂਹ ਸੱਚਾਈ ਦੇ ਨਾਲ ਯਹੋਵਾ ਆਪਣੇ ਪਰਮੇਸ਼ਰ ਦੀ ਮਹਿਮਾ ਤੇ ਵਡਿਆਈ ਕਰ ਸਕੀਏ। ਸਾਡਾ ਸਭ ਦਾ ਹੀ ਪੁਕਾਰਨਾ ਤੁਹਾਡੀ ਪਾਕ ਹਜ਼ੂਰੀ 'ਚ ਕਬੂਲ ਕੀਤਾ ਜਾਵੇ ਖੁਦਾਵੰਦ। ਸਾਡੀ ਜ਼ਿੰਦਗੀ ਨੂੰ ਆਪਣੇ ਹੱਥਾਂ ਵਿੱਚ ਲੈ ਲਓ ਖੁਦਾ, ਬਲੈਸ ਕਰੋ, ਆਸ਼ੀਸ਼ਿਤ ਕਰੋ, ਰਹਿਮ ਕਰੋ, ਦਇਆ ਕਰੋ ਪਿਆਰੇ ਖੁਦਾਵੰਦ। ਅੱਜ ਪੂਰੇ ਹੀ ਘਰਾਣਿਆਂ ਦੇ ਉੱਤੇ ਤੁਹਾਡੀ ਬਰਕਤ ਨੂੰ ਮੰਗਦੇ ਖੁਦਾ, ਤੁਹਾਡੀ ਆਸ਼ੀਸ਼, ਤੁਹਾਡੀ ਮਹਿਮਾ, ਤੁਹਾਡੀ ਸ਼ਕਤੀ ਨੂੰ ਰਿਲੀਜ਼ ਕਰਦੇ ਖੁਦਾਵੰਦ, ਤੁਹਾਡੀ ਸ਼ਾਂਤੀ ਨੂੰ ਮੰਗਦੇ ਪਿਆਰੇ ਪ੍ਰਭੂ ਜੀ। ਹਰ ਘਰ ਨੂੰ ਖੁਦਾਵੰਦ ਬਰਕਤ ਅਤੇ ਆਸ਼ੀਸ਼ ਦਿੰਦੇ ਖੁਦਾਵੰਦ ਦਾ। ਦੁਆ ਕਰਦੇ ਉਹਨਾਂ ਸਾਰਿਆਂ ਦੇ ਲਈ ਜਿਨ੍ਹਾਂ ਨੇ ਆਪਣੇ ਨਾਮ ਤੁਹਾਡੀ ਪਾਕ ਹਜ਼ੂਰੀ ਵਿੱਚ ਭੇਜੇ ਨੇ ਪ੍ਰਭੂ। ਪ੍ਰਾਰਥਨਾ ਕਰਦੇ ਮਹਾਨ ਖੁਦਾਵੰਦ ਤੁਹਾਡੀ ਬੇਟੀ ਸ਼ੀਲਾ ਰਾਣੀ ਲਈ ਪਿਤਾ ਪਰਮੇਸ਼ਰ, ਇਹਨਾਂ ਦੇ ਲਈ ਨਵੇਂ ਰਿਸ਼ਤਿਆਂ ਨਾਲ ਬਲੈਸ ਕਰੋ ਖੁਦਾਵੰਦ, ਮੈਰਿਜ ਦੀਆਂ ਰੁਕਾਵਟਾਂ ਨੂੰ ਦੂਰ ਕਰੋ ਪ੍ਰਭੂ ਜੀ। ਸੰਦੀਪ ਲਈ ਦੁਆ ਕਰਦੇ ਪਿਤਾ ਪਰਮੇਸ਼ਰ, ਇਸ ਭਰਾ ਨੂੰ ਸਾਰੀ ਹੀ ਗਲਤ ਸੰਗਤੀ ਤੋਂ ਆਜ਼ਾਦ ਕਰੋ, ਆਪਣੀ ਕਿਰਪਾ ਨਾਲ ਬਲੈਸ ਕਰੋ, ਚਿੰਤਾਵਾਂ ਪਰੇਸ਼ਾਨੀਆਂ ਤੋਂ ਆਜ਼ਾਦ ਕਰੋ ਖੁਦਾਵੰਦ, ਸਾਰੇ ਹੀ ਬੰਧਨ ਪਰੇਸ਼ਾਨੀਆਂ ਨੂੰ ਕੈਂਸਲ ਕਰਦੇ ਪਿਆਰੇ ਪ੍ਰਭੂ ਜੀ। ਸਤਵੰਤ ਸਿੰਘ ਲਈ ਦੁਆ ਕਰਦੇ ਪਿਤਾ ਪਰਮੇਸ਼ਰ, ਇਹਨਾਂ ਦੀ ਸਿਸਟਰ ਸਤਨਾਮ ਕੌਰ ਲਈ ਦੁਆ ਕਰਦੇ ਖੁਦਾਵੰਦ, ਚੰਗੀ ਸਿਹਤ ਤੰਦਰੁਸਤੀ ਦੇਣਾ ਖੁਦਾ, ਹਰ ਇੱਕ ਰੋਗ ਔਰ ਬਿਮਾਰੀ ਤੋਂ ਆਜ਼ਾਦ ਕਰਨਾ। ਸੁਖਪਾਲ ਸਿੰਘ ਲਈ ਦੁਆ ਕਰਦੇ ਖੁਦਾ, ਗਿਆਨ ਬੁੱਧ ਸਮਝ ਦੇਣਾ ਪਿਤਾ ਪਰਮੇਸ਼ਰ, ਬੁਰੀਆਂ ਆਦਤਾਂ ਬੁਰੇ ਲੋਕਾਂ ਤੋਂ ਆਜ਼ਾਦ ਕਰਨਾ। ਵਰਿਆਮ ਸਿੰਘ ਲਈ ਦੁਆ ਕਰਦੇ, ਹਰ ਇੱਕ ਬੈਕ ਪੇਨ ਯੀਸ਼ੂ ਨਾਮ 'ਚ ਬੰਦ ਹੋ ਜਾਵੇ, ਦੂਰ ਹੋ ਜਾਵੇ, ਚੰਗੀ ਸਿਹਤ ਤੰਦਰੁਸਤੀ ਦਿਓ ਪ੍ਰਭੂ ਜੀ। ਰਾਜਵਿੰਦਰ ਕੌਰ ਲਈ ਦੁਆ ਕਰਦੇ ਪਿਤਾ ਪਰਮੇਸ਼ਰ, ਘਰ ਵਿੱਚ ਸੁੱਖ ਸ਼ਾਂਤੀ, ਆਪਸੀ ਪਿਆਰ ਮਿਲਵਰਤਨ ਬਣਿਆ ਰਵੇ। ਵਰਿੰਦਰ ਲਈ ਦੁਆ ਕਰਦੇ ਖੁਦਾਵੰਦ, ਪੂਰੇ ਹੀ ਪਰਿਵਾਰ ਨੂੰ ਸਾਰੇ ਹੀ ਦੁੱਖ, ਰੋਗ, ਬਿਮਾਰੀਆਂ, ਪੀੜਾਂ, ਪਰੇਸ਼ਾਨੀਆਂ ਤੋਂ ਆਜ਼ਾਦ ਕਰੋ ਖੁਦਾਵੰਦ। ਦਿਸ਼ਾ ਲਈ ਦੁਆ ਕਰਦੇ ਪਿਤਾ ਪਰਮੇਸ਼ਰ, ਇਹਨਾਂ ਨੂੰ ਪ੍ਰੇਅਰ ਲਾਈਫ ਵਿੱਚ ਬਲੈਸ ਕਰੋ ਖੁਦਾ। ਰਾਤ ਦੇ ਸਮੇਂ ਹੋਣ ਵਾਲੇ ਸਾਰੇ ਹੀ ਬੁਰੇ ਸੁਪਨੇ ਯੀਸ਼ੂ ਨਾਮ 'ਚ ਇਹਨਾਂ ਦੀ ਜ਼ਿੰਦਗੀ ਚੋਂ ਦੂਰ ਹੋ ਜਾਣ ਪਿਤਾ ਪਰਮੇਸ਼ਰ। ਦੁਆ ਕਰਦੇ ਪਿਤਾ ਪਰਮੇਸ਼ਰ ਖੁਦਾ ਕਿਰਪਾਲ ਸਿੰਘ ਲਈ ਪ੍ਰਭੂ ਜੀ, ਇਹਨਾਂ ਦਾ PR ਦਾ ਕਾਰਡ ਮਿਲਣ 'ਚ ਇਹਨਾਂ ਦੀ ਮਦਦ ਕਰੋ ਮਹਾਨ ਖੁਦਾ। ਨਿਮਰਤ ਲਈ ਦੁਆ ਕਰਦੇ ਖੁਦਾ, ਜੋ ਵੀ ਇਹਨਾਂ ਦੇ ਨੱਕ ਦੀ ਪ੍ਰੋਬਲਮ ਹੈ ਖੁਦਾਵੰਦ, ਹਰ ਇੱਕ ਰੋਗ, ਹਰ ਬਿਮਾਰੀ ਯੀਸ਼ੂ ਨਾਮ 'ਚ ਦੂਰ ਕੀਤੀ ਜਾਵੇ ਪਿਆਰੇ ਪਰਮੇਸ਼ਰ ਪ੍ਰਭੂ ਜੀ। ਦੁਆ ਕਰਦੇ ਮੇਰੇ ਮਹਾਨ ਪਿਆਰੇ ਪਰਮੇਸ਼ਰ ਖੁਦਾ ਅਮਨ ਲਈ ਪਿਤਾ ਪਰਮੇਸ਼ਰ, ਇਹਨਾਂ ਦੇ ਪੂਰੇ ਹੀ ਪਰਿਵਾਰ ਨੂੰ ਆਪਣੇ ਹੱਥਾਂ ਵਿੱਚ ਲੈ ਲਓ ਖੁਦਾ, ਇਹਨਾਂ ਦੀ ਜ਼ਿੰਦਗੀ 'ਚ ਆਪਣੀ ਮਹਿਮਾ ਨੂੰ ਦਿਓ ਪ੍ਰਭੂ ਜੀ, ਗਿਆਨ ਬੁੱਧ ਅਤੇ ਸਮਝ ਨਾਲ ਬਲੈਸ ਕਰੋ ਪਿਆਰੇ ਪਿਤਾ। ਯੂਨਸ ਲਈ ਦੁਆ ਕਰਦੇ ਖੁਦਾ, ਹਰ ਇੱਕ ਬੁਖਾਰ, ਹਰ ਖਾਂਸੀ ਦੇ ਰੋਗ ਤੋਂ ਆਜ਼ਾਦ ਕਰੋ, ਚੰਗੀ ਸਿਹਤ ਤੰਦਰੁਸਤੀ ਨਾਲ ਬਲੈਸ ਕਰੋ।
ਜੋਗਿੰਦਰ ਲਈ ਦੁਆ ਕਰਦੇ ਪਿਤਾ ਪਰਮੇਸ਼ਰ, ਜੋ ਵੀ ਇਹਨਾਂ ਦੇ ਘਰ ਵਿੱਚ ਪਿਤਾ ਕੋਈ ਵੀ ਕੋਰਟ ਕੇਸ ਚੱਲ ਰਿਹਾ ਪਿਤਾ ਪਰਮੇਸ਼ਰ, ਹਰ ਇੱਕ ਕੋਰਟ ਕੇਸ ਦਾ ਫੈਸਲਾ ਹੋਣ 'ਚ ਇਹਨਾਂ ਦੀ ਮਦਦ ਕਰਨਾ ਖੁਦਾਵੰਦ, ਇਹਨਾਂ ਦੇ ਪਰਿਵਾਰ ਨੂੰ ਬਲੈਸ ਕਰਨਾ ਖੁਦਾਵੰਦ, ਸਾਰੀਆਂ ਰੁਕਾਵਟਾਂ ਨੂੰ ਦੂਰ ਕਰਨਾ। ਪ੍ਰਾਰਥਨਾ ਕਰਦੇ ਮਹਾਨ ਖੁਦਾਵੰਦ, ਇਹਨਾਂ ਘਰਾਂ ਵਿੱਚ ਰੱਖੇ ਇਸ ਜਲ ਔਰ ਤੇਲ ਲਈ ਪਿਆਰੇ ਪ੍ਰਭੂ ਜੀ। ਅੱਜ ਤੋਂ ਕੋਈ ਆਮ ਜਲ ਤੇਲ ਨਹੀਂ ਹੈ ਮਹਾਨ ਖੁਦਾ, ਅੱਜ ਤੋਂ ਇਹ ਸ਼ਿਫਾ, ਛੁਟਕਾਰਾ ਔਰ ਆਜ਼ਾਦੀ ਦੇਣ ਵਾਲਾ ਪਾਕ ਪਵਿੱਤਰ ਲਹੂ ਹੈ ਪ੍ਰਭੂ ਜੀ। ਅੱਜ ਤੋਂ ਜ਼ਿੰਦਾ ਲਹੂ ਨੂੰ ਜਦ ਵੀ ਘਰਾਂ ਦੇ ਕੋਨੇ-ਕੋਨੇ ਤੇ ਛਿੜਕਿਆ ਜਾਵੇ, ਹਰ ਇੱਕ ਕੋਨਾ ਪਵਿੱਤਰ, ਸ਼ੁੱਧ, ਆਜ਼ਾਦ ਹੋ ਜਾਵੇ, ਹਰ ਇੱਕ ਰੋਗ ਬਿਮਾਰੀਆਂ ਨਾਸ਼ ਭਸਮ ਖਤਮ ਹੋ ਜਾਣ, ਸਾਰੇ ਹੀ ਬੰਧਨ ਰੁਕਾਵਟਾਂ ਦੂਰ ਕੀਤੀਆਂ ਜਾਣ। ਤੁਹਾਡੀ ਕਿਰਪਾ, ਦਇਆ, ਭਲਾਈ ਪੂਰੇ ਹੀ ਪਰਿਵਾਰਾਂ ਤੇ ਮੰਗਦੇ ਖੁਦਾਵੰਦ, ਸਾਰੇ ਹੀ ਬੰਧਨਾਂ ਰੁਕਾਵਟਾਂ ਨੂੰ ਕੈਂਸਲ ਕਰਦੇ ਹਾਂ, ਸੱਚੀ ਸਹਾਇਤਾ ਨੂੰ ਸਵਰਗ ਰਾਜ 'ਚ ਰਿਲੀਜ਼ ਕਰਦੇ ਪਿਆਰੇ ਪ੍ਰਭੂ ਜੀ। ਪ੍ਰਾਰਥਨਾ ਯਿਸੂ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ, ਆਮੀਨ, ਆਮੀਨ।
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ, ਤਾਂ ਇਸ ਨੰਬਰ ਤੇ 6280896731 ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ 8 ਤੋਂ ਸ਼ਾਮ 8 ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ 8 ਤੋਂ ਪਹਿਲਾਂ ਅਤੇ ਸ਼ਾਮ 8 ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।